ਸਾਡੇ ਸਕੂਲ ਦੇ ਵਿੱਚ ਕੋਈ ਇਸ ਤਰ੍ਹਾਂ ਪੜ੍ਹਾਈ ਨਹੀਂ ਹੁੰਦੀ ਕਿ ਕਲਾਸਰੂਮ ਦੇ ਵਿੱਚ ਬੱਚੇ ਬੈਠ ਕੇ ਲੈਸਨ ਸੁਣ ਰਹੇ ਨੇ ਤੇ ਉਹ ਕੁਐਸਚਨ ਆਨਸਰ ਯਾਦ ਕਰ ਰਹੇ ਨੇ। ਉਹਨਾਂ ਨੂੰ ਪੜ੍ਹਾਉਣ ਵਾਸਤੇ ਅਸੀਂ ਡਿਜੀਟਲ ਮੀਡੀਆ ਦੀ ਵਰਤੋਂ ਕਰਦੇ ਹਾਂ। ਹਰ ਤਰ੍ਹਾਂ ਦੀ ਲੈਬ ਸਕੂਲ ਦੇ ਵਿੱਚ ਵੈਲ ਇਕਵਿਪਡ ਔਰ ਮਾਡੂਲਰ ਲੈਬਸ ਸਾਨੂੰ ਪੰਜਾਬ ਸਰਕਾਰ ਨੇ ਪ੍ਰੋਵਾਈਡ ਕੀਤੀਆਂ ਨੇ। ਬਹੁਤ ਰਿਨਾਊਂਡ ਜਿਹੜੇ ਪ੍ਰਾਈਵੇਟ ਸਕੂਲ ਹੈ, ਉਹਨਾਂ ਤੋਂ ਵੀ ਹਟ ਕੇ ਸਾਡੇ ਸਕੂਲ ਦੇ ਵਿੱਚ ਬੱਚੇ ਆਏ ਨੇ।
ਕੈਮਿਸਟਰੀ ਇੱਕ ਇਹੋ ਜਿਹਾ ਸਬਜੈਕਟ ਹੈ ਜਿਹਨੂੰ ਪ੍ਰੈਕਟੀਕਲ ਵੇ ਦੇ ਨਾਲ ਪੜ੍ਹਾਇਆ ਜਾਂਦਾ ਹੈ and I am proud of it ਕਿ ਸਾਡੇ ਕੋਲ ਇੱਥੇ ਸਾਰੀਆਂ ਅਮੈਨਿਟੀਜ਼ ਮੌਜੂਦ ਨੇ। ਪਲੱਸ 1 ਪਲੱਸ 2 ਦੀ ਨਾਰਮਲ ਤਿਆਰੀ ਦੇ ਇਲਾਵਾ JEE NEET ਦੇ ਲਈ ਪੇਸ ਔਰ ਸਾਥੀ ਵਰਗੇ ਪ੍ਰੋਜੈਕਟ ਵੀ ਨੇ and I am proud of ਕਿ ਮੈਂ ਸਕੂਲ ਦੇ ਵਿੱਚ ਉਹਨਾਂ ਦੋਨੋਂ ਪ੍ਰੋਜੈਕਟਸ ਨੂੰ ਹੈਂਡਲ ਕਰ ਰਹੀ ਹਾਂ।
ਸਾਡਾ ਇਨਫਰਾਸਟਰਕਚਰ, ਫਰਨੀਚਰ, ਇੱਥੋਂ ਦੇ ਟੀਚਰਸ ਸਭ ਕੁਝ ਹੀ ਵਧੀਆ ਹੈ। ਹਰੇਕ ਤਰ੍ਹਾਂ ਦੀ ਲੈਬ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਸਾਨੂੰ ਸਾਡੇ ਟੀਚਰਸ ਨੇ ਜੋ ਹਰੇਕ ਤਰ੍ਹਾਂ ਨਾਲ ਹਰੇਕ ਕੰਮ ਵਿੱਚ ਸਪੋਰਟ ਕਰਦੇ ਨੇ। ਕੋਈ ਆਰਟ ਹੋਵੇ, ਕਿਸੇ ਵੀ ਚੀਜ਼ ਵਿੱਚ ਸਾਡੇ ਟੀਚਰ ਸਾਡਾ ਪੂਰਾ ਸਾਥ ਦਿੰਦੇ ਨੇ।
ਕਿ ਮੈਂ ਪੰਜਾਬ ਦੇ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਤੁਹਾਡੀ ਮਰਜ਼ੀ ਹੈ, ਬੱਚੇ ਨੂੰ ਪ੍ਰਾਈਵੇਟ 'ਚ ਪੜਾਉਣਾ ਪ੍ਰਾਈਵੇਟ 'ਚ ਪੜ੍ਹਾ ਲਿਓ, ਸਰਕਾਰੀ ਸਕੂਲ 'ਚ ਪੜਾਉਣਾ ਸਰਕਾਰੀ 'ਚ ਪੜ੍ਹਾ ਲਿਓ। ਪੜ੍ਹਾਈ ਇੱਕੋ ਜਿਹੀ ਹੋਊਗੀ, ਮਰਜ਼ੀ ਤੁਹਾਡੀ ਹੋਊਗੀ।